ਅਜਾਮੰਦ ਮੇਂ ਪਾਰਟੀ ਨੂੰ ਉਸ ਵੇਲੇ ਵੱਡਾ ਹੁੰਗਾਰਾ ਮਿਲਿਆ ਜਦੋਂ ਹਲਕਾ ਪੋਆ ਦੇ ਪਿੰਡ ਤਰਗੜ ਸਨੇ ਦਰਜਨਾ ਪਰਿਵਾਰਾਂ ਨੇ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿੰਦੇ ਹੋਏ ਸਾਬਕਾ ਬਲਾਕ ਸਮਿਤੀ ਦੀ ਚੇਅਰਮੈਨ ਕਿਰਨ ਕੁਮਾਰੀ ਡਗਵਾਹੀ ਹੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਇਸ ਮੌਕੇ ਕੈਬਨਿਟ ਮੰਤਰੀ ਪੰਜਾਬ ਲਾਲਜਨ ਕਟਾਰੂ ਚੱਕ ਨੇ ਸਰੋਪੇਪਾ ਕੇ ਉਹਨਾਂ ਦਾ ਪਾਰਟੀ ਵਿੱਚ ਸਵਾਗਤ ਕੀਤਾ ਤੇ ਕਿਹਾ ਕਿ ਲੋਕ ਹੁਣ ਵੀ ਕਿਸਪਾਰਦਸ਼ਤਾ ਅਧਿਮਾਨਦਾਰ ਸਿਆਸਤ ਨਾਲ ਜੁੜਨਾ ਚਾਹੁੰਦੇ ਹਨ ਅਤੇ ਹਲਕੇ ਵਿੱਚ ਹੋ ਰਹੇ ਵਿਕਾਸ ਕਾਰਜਾਂ ਨੂੰ ਦੇਖਦਿਆਂ ਲੋਕ ਆਪ ਵੱਲ ਖਿੱਚੇ ਆ ਰਹੇ ਹਨ ਆਉਣ ਵਾਲੇ ਸਮਤਕਾਂ ਦਾ ਤਹਿ ਦਿਲੋਂ ਸਵਾਗਤ ਕਰਦੇ ਆ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋਏ ਵਰਕਰਾਂ ਨੂੰ ਕੈਬਨਿਟ ਮੰਤਰੀ ਲਾਲਜਨ ਕਟਾਰੂ ਚੱਕ ਵੱਲੋਂ ਪੂਰਾ ਭਰੋਸਾ ਦਿਵਾਇਆ ਗਿਆ ਕਿ ਹਲਕੇ ਦੇ ਵਿਕਾਸ ਕਾਰਜਾਂ ਤੇ ਲੋਕਾਂ ਦੀ ਖidmat ਵਿੱਚ ਉਹਨਾਂ ਦੀ ਭੂਮਿਕਾ ਮਹੱਤਵਪੂਰਨ ਰਹੇਗੀ ਇਸ ਮੌਕੇ ਸ਼ਾਮਿਲ ਹੋਏ ਨਵੇਂ ਪਰਿਵਾਰਾਂ ਦੇ ਵਰਕਰਾਂ ਵਿੱਚ ਭਾਰੀ ਜੋਸ਼ ਅਤੇ ਉਤਸ਼ਾਹ ਦੇਖਣ ਨੂੰ ਮਿਲਿਆ ਜਿਸ ਨਾਲ ਹਲਕੇ ਦੀ ਰਾਜਨੀਤੀ ਹਵਾ ਹੋਰ ਵੀ ਗਰਮ ਹੋ ਗਈ ਹੈ ਵਨ ਆਫ ਦਾ ਪ੍ਰੀਮੀਅਮ ਐਂਡ ਪ੍ਰੈਸਟੀਜੀਅਸ ਪ੍ਰੋਫੈਸ਼ਨਲ ਇੰਸਟੀਟਿਊਟਸ ਪ੍ਰੋਵਾਈਡਿੰਗ ਅ ਵਾਈਡ ਰੇਂਜ ਆਫ ਪ੍ਰੋਫੈਸ਼ਨਲ ਕੋਰਸਸ ਵਿਦ 100% ਪਲੇਸਮੈਂਟ ਅਸਿਸਟੈਂਸ ਵੀ ਆਰ 3 ਸਾਈ ਗਰੁੱਪ ਆਫ ਇੰਸਟੀਟਿਊਟਸ ਬਿਲਕੁਲ ਸਭ ਤੋਂ ਵੱਧੋਂ ਦਾ ਤੁਹਾਡਾ ਮੀਡੀਆ ਦੇ ਸਾਰੇ ਸਾਥੀਆਂ ਦਾ ਸ਼ੁਕਰੀਆ ਜੀ ਆਇਆਂ ਨੂੰ ਔਰ ਅੱਜ ਇੱਕ ਵਾਰ ਫੇਰ ਮੈਂ ਆਪਣੇ ਪਿਆਰੇ ਲੋਕਾਂ ਚ ਆਇਆ ਸੋ ਮੇਰੀ ਵਿਧਾਨ ਸਭਾ ਹਲਕਾ ਪੋਆ ਦੇ ਅੱਜ ਬਹੁਤ ਹੀ ਸਤਿਕਾਰਯੋਗ ਤੇ ਨਾਮਵਰ ਸ਼ਖਸੀਤਾਂ ਨੇ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ ਸੋ ਜਿਨ੍ਹਾਂ ਨੇ ਆਪਣੇ ਆਪਣੇ ਪਿੰਡਾਂ ਚ ਆਪਣੇ ਆਪਣੇ ਲੈਵਲ ਤੇ ਲੋਕਾਂ ਦੀ ਸੇਵਾ ਕੀਤੀ ਹੈ ਤੇ ਕਰ ਵੀ ਰਹੇ ਆ ਔਰ ਸਾਨੂੰ ਮੈਨੂੰ ਵੀ ਖੁਸ਼ੀ ਆ ਕਿ ਸੀਰੀ ਅਰਵਿੰਦ ਕੇਜਰੀਵਾਲ ਜੀ ਔਰ ਮਾਨ ਜੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਅ ਲੋਕਪੱਖੀ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਬਹੁਤ ਸਾਰੇ ਲੋਕ ਆਮ ਆਦਮੀ ਪਾਰਟੀ ਨੂੰ ਜੁਆਇਨ ਕਰ ਰਹੇ ਆ ਸੋ ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ ਚ ਉਹ ਖਾਸ ਮਹਿਮਾਨ ਜਿਹੜੇ ਸਾਡੇ ਸਾਥੀ ਬਣੇ ਨੇ ਜਿਹੜਾ ਸਾਡੀ ਪਾਰਟੀ ਦਾ ਹਿੱਸਾ ਬਣੇ ਨੇ ਉਹਨਾਂ ਨੂੰ ਅੱਜ ਇੱਥੇ ਜੁਆਇਨ ਕਰਾਇਆ ਗਿਆ ਸੋ ਮੈਂ ਸਭ ਤੋਂ ਪਹਿਲਾਂ ਤਾਂ ਮੈਡਮ ਕਿਰਨ ਕੁਮਾਰੀ ਜਿਹੜੇ ਬਲਾਕ ਸੰਮਤੀ ਦੇ ਸਾਬਕਾ ਚੇਅਰਮੈਨ ਨੇ ਲੰਬੇ ਸਮੇਂ ਤੋਂ ਕਾਂਗਰਸ ਪਾਰਟੀ ਦੇ ਨਾਲ ਉਹ ਜੁੜੇ ਰਹੇ ਆ ਔਰ ਪਿੰਡ ਤਰਗੜ ਤੋਂ ਬਿਲੋਂਗ ਕਰਦੇ ਆ ਸੋ ਜੀ ਆਇਆ ਬੈਡੂ ਕਿਰਨ ਕੁਮਾਰੀ ਜੀ ਉਹਨਾਂ ਨੇ ਵੀ ਆਜਾਵਾ ਦੀ ਪਾਰਟੀ ਜੁਆਇਨ ਕੀਤੀ ਆ ਸਾਬਕਾ ਚੇਅਰਮੈਨ ਬਲਾਕ ਸੰਮਤੀ ਔਰ ਇਹਨਾਂ ਦੇ ਨਾਲ ਨਾਲ ਮੁਕੇਸ਼ ਸ਼ਰਮਾ ਜਿਹੜੇ ਕਿਸੇ ਪਹਿਚਾਨ ਦੀ ਮਹਤਾਜ ਨਹੀਂ ਬਾਰਮਾ ਉਹਨਾਂ ਦਾ ਪਿੰਡ ਹੈਗਾ ਪਰ ਬਮਿਆਰ ਇਲਾਕੇ ਦੇ ਅੰਦਰ ਉਹ ਸੋਸ਼ਲ ਕੰਮਾਂ ਨੂੰ ਖਾਸ ਕਰਕੇ ਜਾਣੇ ਜਾਂਦੇ ਆ ਕੋਈ ਬਲੱਡ ਡੋਨੇਸ਼ਨ ਕੈਂਪ ਲਾਣਾ ਹੋਵੇ ਬੱਚਿਆਂ ਦੀਆਂ ਖੇਡਾਂ ਦਾ ਪ੍ਰਬੰਧ ਕਰਨਾ ਹੋਵੇ ਸੋ ਬੜਾ ਅੱਛਾ ਨਾਮ ਇਹਨਾਂ ਨੇ ਕਮਾਇਆ ਮੁਕੇਸ਼ ਸ਼ਰਮਾ ਜੀ ਨੇ ਅੱਜ ਉਹਨਾਂ ਨੇ ਵੀ ਜਿਹੜੇ ਬੀਜੇਪੀ ਨਾਲ ਜੁੜੇ ਰਹੇ ਨੇ ਪਹਿਲਾਂ ਪਰ ਅੱਜ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ ਇਹਨਾਂ ਨੂੰ ਵੀ ਜਿ ਆਇਆਂ ਨੂੰ ਸੋ ਇਹਨਾਂ ਦੇ ਨਾਲ ਨਾਲ ਅਰਜਨ ਅ ਅਰਜਨ ਸ਼ਰਮਾ ਜੀ ਜਿਹੜੇ ਪਿੰਡ ਬਲੋਤਰ ਤੋਂ ਸਰਪੰਚ ਨੇ ਔਰ ਬਹੁਤ ਹੀ ਪਿਆਰੇ ਮਨੁੱਖ ਵੀ ਨੇ ਸੋ ਇਹ ਫੈਮਿਲੀ ਆ ਜਿਹੜੀ ਲੰਬਾ ਸਮਾਂ ਮਤਲਬ ਜਿਨ੍ਹਾਂ ਨੇ ਲੋਕਾਂ ਦੀ ਸੇਵਾ ਕੀਤੀ ਉਸ ਇਲਾਕੇ ਦੇ ਅੰਦਰ ਮੈਦਾਨਾਂ ਦੇ ਬਜ਼ੁਰਗਾਂ ਨੂੰ ਵੀ ਜਾਣਦਾ ਮੇਰੇ ਬਹੁਤ ਹੀ ਸਤਿਕਾਰਯੋਗ ਹੋ ਰਹੇ ਨੇ ਸ਼ਾਇਦ ਅਸੀਂ ਉਹਨਾਂ ਤੋਂ ਬਹੁਤ ਕੁਝ ਸਿੱਖਿਆ ਸੋ ਇਹ ਉਸ ਪਰਿਵਾਰ ਨਾਲ ਬਿਲੋਂਗ ਕਰਦੇ ਆ ਅਰਜਨ ਸ਼ਰਮਾ ਜੀ ਜਿਨ੍ਹਾਂ ਨੇ ਅੱਜ ਕਾਂਗਰਸ ਪਾਰਟੀ ਨੂੰ ਸਾੜਗੇ ਤੇ ਆਮ ਆਦੀ ਪਾਰਟੀ ਜੁਆਇਨ ਕੀਤੀ ਹੈ ਔਰ ਇਹਨਾਂ ਦੇ ਨਾਲ ਸਾਬਕਾ ਸਰਪੰਚ ਦਰਸ਼ਨ ਕੁਮਾਰ ਜੀ ਜਿਹੜੇ ਉਹਨਾਂ ਦੇ ਵੱਡੇ ਬ੍ਰਦਰ ਨੇ ਉਹਨਾਂ ਨੇ ਵੀ ਅੱਜ ਆਮ ਆਦੀ ਪਾਰਟੀ ਜੁਆਇਨ ਕੀਤੀ ਹੈ ਸੋ ਪਿੰਡ ਭਾਦੇ ਤੋਂ ਆ ਸਾਬਕਾ ਸਰਪੰਚ ਕਾਂਗਰਸ ਪਾਰਟੀ ਦੇ ਸਰਿੰਦਰ ਕੁਮਾਰ ਬਿੱਟੂ ਜੀ ਉਹਨਾਂ ਨੇ ਵੀ ਆ ਆਮ ਆਦੀ ਪਾਰਟੀ ਅੱਜ ਜੁਆਇਨ ਕੀਤੀ ਹੈ ਉਹਨਾਂ ਦਾ ਜੀ ਆਇਆਂ ਸੋ ਇਹਨਾਂ ਦੇ ਨਾਲ ਨਾਲ ਬਿੰਦੂ ਠਾਕਰ ਜਿਹੜੇ ਸਰੋਟਾ ਪਿੰਡ ਤੋਂ ਨੇ ਔਰ ਬੜੇ ਅੱਛੇ ਮਤਲਬ ਵਿਅਕਤੀ ਨੇ ਆਪਣੇ ਪਿੰਡਾਂ ਦੇ ਅੰਦਰ ਉਹ ਇੱਕ ਸਤਕਾਰ ਵੱਜੋ ਜਾਣੇ ਜਾਂਦੇ ਆ ਸੋ ਬਿੰਦੂ ਠਾਕਰ ਜੀ ਉਹਨਾਂ ਨੇ ਵੀ ਅੱਜ ਆਮ ਆਦੀ ਪਾਰਟੀਆਂ ਬਣ ਕੀਤੀ ਹੈ ਸੋ ਇਹਨਾਂ ਦੇ ਨਾਲ ਵਿਪਨ ਜਿਹੜੇ ਬਾਰਮਾ ਨਾਲ ਸੰਬੰਧਤ ਨਹੀਂ ਔਰ ਅچھے ਪਰਿਵਾਰ ਚੋਂ ਨੇ ਅچھے ਇਨਸਾਨ ਨੇ ਇਹ ਵੀ ਕਾਂਗਰਸ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਜੀ ਨੇ ਜੁਆਇਨ ਕੀਤਾ ਸੋ ਜਯੋਤੀ ਜਿਹੜੇ ਮੈਂਬਰ ਪੰਚਾਇਤ ਨੇ ਆਪਣਾ ਭਾਦੇ ਤੋਂ ਸੋਹਣਾ ਦੇ ਨਾਲ ਨਾਲ ਰੂਪ ਲਾਲ ਜੀ ਔਰ ਇਹਨਾਂ ਦੇ ਨਾਲ ਰਾਜ ਕੁਮਾਰ ਜੀ ਔਰ ਅਮੀ ਚਾਂ ਜੀ ਇਹਨਾਂ ਸਾਰਿਆਂ ਨੇ ਅੱਜ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ ਸੋ ਮੈਂ ਆਪਣੇ ਵੱਲੋਂ ਵੀ ਆਪਣੇ ਪ੍ਰਦੇਸ਼ ਔਰ ਜਿਹੜੀ ਸਾਡੇ ਨੈਸ਼ਨਲ ਲੀਡਰਸ਼ਿਪ ਹੈ ਉਹਨਾਂ ਵੱਲੋਂ ਵੀ ਇਹਨਾਂ ਸਾਰੇ ਸਾਥੀਆਂ ਦਾ ਵੈਲਕਮ ਕਰਦਾ ਧੰਨਵਾਦ ਕਰਦਾ ਸਭ ਤੋਂ ਪਹਿਲਾਂ ਤਾਂ ਮੈਂ ਮੰਤਰੀ ਸਾਹਿਬ ਦਾ ਧੰਨਵਾਦ ਕਰਦੀਆਂ ਜਿਨ੍ਹਾਂ ਨੇ ਮੈਨੂੰ ਆਪਣੀ ਪਾਰਟੀ ਦੇ ਵਿੱਚ ਜੁਆਇਨ ਕੀਤਾ ਇਹਨਾਂ ਦੇ ਮੈਂ ਕਮਾਕਾਰਾਂ ਤੋਂ ਪ੍ਰਵਾਤ ਹੋ ਕੇ ਤੇ ਮੈਂ ਆਮ ਪਾਰਟੀ ਜੁਆਇਨ ਕੀਤੀ ਹੈ ਮੈਨੂੰ ਇਹਨਾਂ ਦੇ ਕੰਮ ਚੰਗੇ ਲੱਗੇ ਆ ਇਸ ਕਰਕੇ ਮੈਂ ਆਮ ਪਾਰਟੀ ਜੁਆਇਨ ਕੀਤੀ ਇਹਦੇ ਵਿੱਚ ਦੇਖੋ ਜੀ सरपंचਾਂ ਨੂੰ ਜੋ ਵੀ ਗਰੰਟੀਆਂ ਦਿੱਤੀਆਂ ਨੇ ਵੱਧ ਵੇਚ ਦੇ ਬਾਅਦ ਦਿੱਤੀਆਂ ਨੇ ਕਿਸੇ ਨਾ ਪਾਰਟੀ ਦਾ ਕੋਈ ਸਬੰਧ ਨਹੀਂ ਹੈਗਾ ਆਮ ਮੰਤਰੀ ਸਾਹਿਬ ਨੇ ਸਾਰਿਆਂ ਨੂੰ ਗਰੰਟੀਆਂ ਵੀ ਦਿੱਤੀਆਂ ਔਰ ਜੜੀਆਂ ਸੜਕਾਂ ਕੋਈ 19 ਸਾਲ ਦੀਆਂ ਕੋਈ 18 ਸਾਲ ਦੀਆਂ ਨਹੀਂ ਸੀ ਬਣਦੀਆਂ ਉਹ ਸਾਡੇ ਮੰਤਰੀ ਸਾਹਮਣੇ ਬਣਾ ਕੇ ਦਸੀਆਂ ਨੇ ਔਰ ਸਾਨੂੰ ਮੰਤਰੀ ਸਾਹਿਬ ਤੇ ਅੱਗੇ ਵੀ ਮਾਨ ਹੈ ਕਿ ਸਾਡੇ ਕੰਮ ਕਰਨਗੇ ਅਸੀਂ ਕਹਿ ਰਹੇ ਹਾਂ ਕਿ ਆਉਣ ਵਾਲਾ ਵਕਤ ਫੇਰ ਸਾਡੇ ਮੰਤਰੀ ਸਾਹਿਬ ਆ ਲਾਲਚੰਦ ਘਟਾਰੋ ਚੱਕੀ ਹੀ ਆਣਗੇ ਅਸੀਂ ਤੈ ਦਲੋ ਧੰਨਵਾਦ ਕਰਦੇ ਆ ਮੰਤਰੀ ਸਾਹਿਬ ਹੋਣਾ ਦਾ ਜਿਨ੍ਹਾਂ ਨੇ ਸਾਨੂੰ ਆਪਣੀ ਪਾਰਟੀ ਜੁਆਇਨ ਕਰਵਾਈ ਹੈ ਅਸੀਂ ਇਹਨਾਂ ਦਾ ਜਿਸ ਇਸ ਵੇਲੇ ਜੋ ਸਾਡੇ ਪੰਜਾਬ ਚ ਫਲੱਡ ਦੇ ਹਾਲਾਤ ਸੀ ਔਰ ਜਿਸ ਤਰ੍ਹਾਂ ਇਹ ਮੁੰਡੇ ਨਾ ਮੁੰਡਾ ਖੜ ਕੇ ਸਾਡੇ ਰੋਡ ਬੰਡਲ ਬਮਿਆਲ ਮੰਡਲ ਨਾਲ ਖੜੇ ਨੇ ਸਾਨੂੰ ਪੂਰਾ ਮਾਣ ਹੈ ਇਹਨਾਂ ਤੇ ਕਿ ਇਹਨਾਂ ਨੇ ਦਿਨ ਨਹੀਂ ਵੇਖਿਆ ਰਾਤ ਨਹੀਂ ਵਿਕੀ ਇਹ ਦੋਗੁਣੀ ਇੰਨਾ ਤਰੱਕੀ ਹੋਈ ਇਹਨਾਂ ਨੇ ਇੱਕਦਮ ਸਾਡਾ ਨਾ ਮੁੰਡਾ ਨਾ ਮੁੰਡਾ ਖੜ ਕੇ ਸਾਰੇ ਕੰਮ ਕੀਤੇ ਹਰ ਘਰ ਰਾਸ਼ਨ ਪਹੁੰਚਾਇਆ ਜਿਸ ਬੰਦੇ ਨੂੰ ਜਿੱਚੀ ਦੀ ਲੋੜ ਸੀ ਇਹਨਾਂ ਨੇ ਕੀਤੀ ਸਾਨੂੰ ਮੰਤਰੀ ਤੋਂ ਜਾਂ ਸਾਡੇ ਐਮਐਲਏ ਤੋਂ ਇਸੇ ਚੀਜ਼ ਦੀ ਲੋੜ ਸੀ ਜੋ ਕਿ ਸਾਨੂੰ ਪਿਛਲੇ ਕਈ ਸਾਲਾਂ ਤੋਂ ਨਹੀਂ ਮਿਲ ਰਿਹਾ ਸੀ ਇਸ ਕਰਕੇ ਅਸੀਂ ਇਹਨਾਂ ਤੋਂ ਇਹ ਖੁਸ਼ੀ ਤੋਂ ਹੋ ਕੇ ਆਪਾਂ ਆਮ ਆਦੀ ਪਾਰਟੀ ਅੱਜ ਜੁਆਇਨ ਕੀਤੀ ਆ ਔਰ ਇਹਨਾਂ ਨੇ ਹੁਣ ਰੋਡਾਂ ਵਾਲ ਜੋ ਵੀ ਰੋਡਾਂ ਦਾ ਟੁੱਟੇ ਪਏ ਜਿੰਨੇ ਵੀ ਰੋਡ ਹੈਗੇ ਸਾਰਿਆਂ ਦੀ ਮਤਲਬ ਪਰਮਿਸ਼ਨ ਲੈ ਕੇ 18 ਫੁੱਟ ਰੋਡ ਬਣਾ ਰਹੇ ਨੇ ਹੋ ਸਾਡੇ ਇਲਾਕੇ ਨੂੰ ਕੀ ਚਾਹੀਦਾ ਵਾ ਇਹੋ ਚੀਜ਼ ਚਾਹੀਦੀ ਹੈ ਕਿ ਸਾਡੇ ਇਲਾਕੇ ਦਾ ਵਿਕਾਸ ਹੋਵੇ ਉਹ ਜੋ ਕਿ ਆਮ ਆਦਮੀ ਪਾਰਟੀ ਇੱਕਦਮ ਦਿਨ ਰਾਤ ਕਰਕੇ ਆ ਕਰ ਰਹੀ ਹੈ ਜੀ ਸਭ ਤੋਂ ਪਹਿਲਾਂ ਤੋਂ ਮੈਂ ਮੀਡੀਆ ਵਾਲਿਆਂ ਦਾ ਧੰਨਵਾਦ ਕਰਦਾ ਹਾਂ ਜਿਸੀ ਗੱਲ ਅਸੀਂ ਮੰਤਰੀ ਸਾਹਿਬ ਨੂੰ ਚੰਗੇ ਕੰਮ ਇਹਨਾਂ ਦੇ ਕੀਤੇ ਆ ਇਹਨਾਂ ਦੇ ਚੰਗੇ ਕੰਮਾਂ ਨੂੰ ਦੇਖਦੇ ਹੋਏ ਅਸੀਂ ਅੱਜ ਆਮ ਪਾਰਟੀ ਜੁਆਇਨ ਕੀਤੀ ਹੈ ਉਹ ਬਾਕੀ ਮੰਤਰੀ ਸਾਹਿਬਾ ਜਿਹੜਾ ਸਾਡੇ ਹਲਕੇ ਦਾ ਡਵੈਲਪਮੈਂਟ ਕੰਮ ਕੀਤੇ ਆ ਉਹ ਇੱਕ ਮਸਾਲਾ ਹੈ ਮੰਤਰੀ ਸਾਹਿਬ ਉਹਨਾਂ ਨੇ 30 ਸਟੇਡੀਅਮ ਦਿੱਤੇ ਔਰ ਸੜਕਾਂ ਦਾ ਚਾਲ ਬਸਾਇਆ ਹੋਇਆ ਹੈ ਸੜਕਾਂ ਦਾ ਰਾਜਾ ਕਿਹਾ ਜਾਏਗਾ ਉਹਨਾਂ ਨੂੰ ਆਉਣ ਵਾਲੇ ਟਾਈਮ 'ਚ 130 ਸਟਕਾਂ ਹਨ ਬੰਨ ਰਹੀਆਂ ਤੁਹਾਡੇ ਇਲਾਕੇ ਦੇ ਵਿੱਚ ਜਿਹੜੀਆਂ ਕਿ ਪਿਛਲੇ 25-25 ਸਾਲ ਤੋਂ ਨਹੀਂ ਬਣੀ ਹੋਈਆਂ ਸਰ ਮੇਖਾ ਜੀ 25 ਸਾਲ ਸੜਕਾਂ ਤੇ 30-30 ਸਾਲ ਤੋਂ ਕੋਈ ਆ ਰਿਹਾ ਨਹੀਂ ਸੜਕਾਂ ਜਿਹੜੀ ਨਹੀਂ ਬਣੀ ਜਿਹੜੀਆਂ ਕਿ 11 ਫੁੱਟ ਤੋਂ ਵੱਧ ਕੁਝ 16 ਫੁੱਟ ਦੀ ਸੀ ਜਿਹੜੀਆਂ ਅੱਜ 18-18 ਫੁੱਟ ਤੱਕ ਸਟਕਾਂ ਮਾਰ ਰਹੀਆਂ ਜ ਜਿਹੜਾ ਲੋਕਾਂ ਨੂੰ ਸੜਕਾ ਮਿਲਣ ਤੋਂ ਬਾਅਦ ਕਾਫੀ ਰਾਹਤ ਮਿਲੇਗੀ ਇਹੀ ਸਰਕਾਰ ਦੇ ਕੰਮ ਕਰਨ ਵਾਲੇ ਹੁੰਦੇ ਆ ਔਰ ਮੰਤੀ ਸਾਹਿਬ ਜਾਨ ਦਾ ਪੂਰੇ ਇਰਾਕ ਕੇ ਸਾਰੀ ਦੁਨੀਆ ਨਾਲ ਬਹੁਤ ਪਿਆਰ